ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਪੰਜਾਬ 'ਚ ਦੋਸਤੋ ਜਿਹੜਾ ਪਾਣੀ ਆਇਆ, ਉਹਦੇ ਸੰਬੰਧ ਚ ਸਿਹਤ ਵਿਭਾਗ ਨੂੰ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਤਾਂ ਤਰਨ ਬਾਰੇ ਕੀ ਕੀਤਾ?
ਪੂਰੇ ਪੰਜਾਬ ਦੇ ਵਿੱਚ ਹੀ ਇਸ ਵੇਲੇ ਸਾਡੀਆਂ ਜਿਹੜੀਆਂ ਹੈਗੀਆਂ ਤਕਰੀਬਨ 323 ਜਿਹੜੀਆਂ ਮੋਬਾਈਲ ਮੈਡੀਕਲ ਟੀਮਾਂ ਹੈਗੀਆਂ ਜੀ, ਐਂਬੂਲੈਂਸ ਹੈਗੀਆਂ 170 ਔਰ 450 ਦੇ ਕਰੀਬ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ, ਜਿਹਦੇ 'ਚ ਡਾਕਟਰ ਨਹੀਂ ਹੁੰਦਾ ਲੇਕਿਨ ਪੈਰਾਮੈਡਿਕਸ ਹੁੰਦੇ ਆ ਔਰ ਸਾਰੀਆਂ ਦਵਾਈਆਂ ਹੁੰਦੀਆਂ ਉਹਨਾਂ ਦੇ ਕੋਲ। ਤੇ ਇਹ ਪੂਰਾ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਸਾਰਾ ਉਹਦੇ 'ਚ ਅਰੇਂਜਮੈਂਟ ਕੀਤਾ ਹੋਇਆ ਔਰ ਅਜੇ ਤੱਕ ਜਿਹੜੀ ਸਿਚੁਏਸ਼ਨ ਹੈ ਸਾਡੇ ਕੰਟਰੋਲ ਦੇ ਵਿੱਚ ਹੈ। ਇਸ ਸਾਲ ਡੇਂਗੂ ਦੇ ਨਾਲ ਅਜੇ ਤੱਕ ਕੋਈ ਮੌਤ ਨਹੀਂ ਹੋਈ। ਡਾਇਰੀਆ ਦੇ ਸਾਡੇ ਤਿੰਨ ਚਾਰ ਜਗ੍ਹਾ ਤੇ ਕੇਸ ਆਏ ਆ, ਦੋ ਤਾਂ ਪਟਿਆਲੇ ਤੋਂ ਸੀਗੇ, ਇੱਕ ਮਤਲਬ ਇੱਕ ਜਿਹੜਾ ਸੀਗਾ ਤੁਹਾਡੇ ਮੋਹਾਲੀ ਤੋਂ ਆਇਆ, ਤਿੰਨ ਚਾਰ ਜਗ੍ਹਾ ਤੋਂ ਜਿੱਥੇ ਪੰਜ ਤੋਂ ਵੱਧ ਕੇਸਸ ਆਏ ਆ। ਅਦਰਵਾਈਜ਼ Tarn Taran ਦੇ ਵਿੱਚ ਤੁਹਾਡੀ ਸਿਚੁਏਸ਼ਨ ਬਿਲਕੁਲ ਠੀਕ ਹੈ, ਡਾਇਰੀਆ ਦੇ ਕੋਈ ਜ਼ਿਆਦਾ ਕੇਸਸ ਨਹੀਂ ਹੈ, ਡੈਂਗੀ ਦੇ ਕੇਸਸ ਤਿੰਨ ਆਏ ਆ। ਦੇਖੋ, ਜਿੱਥੋਂ ਡੈਂਗੀ ਦਾ ਕੇਸ ਆ ਜਾਂਦਾ, ਸਾਡੀਆਂ ਟੀਮਾਂ ਅਗਲੇ ਦਿਨ ਜਾ ਕੇ ਉੱਥੇ ਆਸੇ-ਪਾਸੇ 100 ਘਰ ਚੈੱਕ ਕਰਦੀਆਂ ਜੀ ਵੀ ਲਾਰਵਾ ਤਾਂ ਨਹੀਂ ਹੈ, ਉਹਨਾਂ ਨੂੰ ਐਜੂਕੇਟ ਕਰਦੀਆਂ, ਉਹਨਾਂ ਨੂੰ ਸਾਰਾ ਜਿਹੜਾ ਹੈਗਾ ਟੈਸਟਿੰਗ ਕਰਦੀਆਂ ਸਾਰਾ। ਇਸੇ ਤਰ੍ਹਾਂ ਜਿੱਥੇ ਸਾਡੇ ਕੋਲ ਇੱਕ ਕੇਸ ਵੀ ਡਾਇਰੀਆ ਦਾ ਆ ਜਾਏ, ਅਸੀਂ ਉਹ ਸਾਰੇ ਉਸ ਇਲਾਕੇ ਦਾ ਪਾਣੀ ਜਿਹੜਾ ਹੈਗਾ ਉਹਦੇ ਸੈਂਪਲ ਲੈ ਕੇ ਟੈਸਟਿੰਗ ਕਰ ਰਹੇ ਹਾਂ, ਸੈਂਕੜੇ ਹਜ਼ਾਰਾਂ ਟੈਸਟ ਸੈਂਪਲ ਕਰ ਰਹੇ ਹਾਂ। ਔਰ ਡੇਲੀ ਮੈਂ ਜਿਹੜਾ ਡਿਪਟੀ ਕਮਿਸ਼ਨਰ, ਸਿਵਲ ਸਰਜਨ ਦੇ ਨਾਲ ਰਿਵਿਊ ਕਰਦਾ ਇਹਨਾਂ ਦਾ, ਤੇ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਰੱਖੀ ਹੋਈ ਆ ਔਰ ਇਹਨਾਂ ਨੂੰ ਅਸੀਂ ਕੰਟੇਨ ਕੀਤਾ ਹੋਇਆ ਅਜੇ ਤੱਕ ਬਿਮਾਰੀਆਂ ਨੂੰ। ਬਟ ਇਸ ਵਾਰੀ ਬਾਰਿਸ਼ ਬਹੁਤ ਹੋਈ ਹੈ, ਪੌਂਗ ਡੈਮ ਤੋਂ ਪਾਣੀ ਬਹੁਤ ਛੱਡਿਆ ਜਾ ਰਿਹਾ। ਪੰਜਾਬ 'ਚ ਬਾਰਿਸ਼ ਨਾਲ ਉਨੀ ਪ੍ਰੋਬਲਮ ਨਹੀਂ ਹੈ ਜਿਹੜਾ ਜਿਸ ਤਰ੍ਹਾਂ ਪੌਂਗ ਡੈਮ ਤੋਂ, ਭਾਖੜਾ ਤੋਂ, ਜਿਹੜੇ ਬਾਕੀ ਦੇ ਰੈਜ਼ਰਵਾਇਰ ਆ, ਉੱਥੋਂ ਪਾਣੀ ਛੱਡਿਆ ਜਾਂਦਾ। ਇੱਕਦਮ ਬਹੁਤ ਜ਼ਿਆਦਾ ਪਾਣੀ ਆਉਣ ਕਰਕੇ, ਖਾਸ ਕਰਕੇ ਜਿਹੜਾ ਤੁਹਾਡਾ ਕਪੂਰਥਲਾ ਜ਼ਿਲ੍ਹਾ ਹੈਗਾ ਜੀ, ਅੱਗੇ ਫਿਰੋਜ਼ਪੁਰ 'ਚ ਹੈ ਔਰ ਫਾਜ਼ਿਲਕਾ ਜ਼ਿਲ੍ਹੇ ਹੈ, ਇਹ ਜਿਹੜੇ ਹੈਗੇ ਇਹਨਾਂ ਦੇ ਉੱਧਰੋਂ ਗੁਰਦਾਸਪੁਰ ਹੈ ਤੇ ਹੁਸ਼ਿਆਰਪੁਰ ਹੈ, ਉਹਨਾਂ ਦੇ ਵਿੱਚ ਪਾਣੀ ਦੀ ਜ਼ਰੂਰ ਪ੍ਰੋਬਲਮ ਆਈ ਹੈ।
ਹਾਂਜੀ,
Tarn Taran ਦੇ ਵਿੱਚ ਵੀ ਪ੍ਰੋਬਲਮ ਪੱਟੀ ਦੇ
ਪੱਟੀ ਦਾ
ਤੁਹਾਡੇ ਨਹੀਂ, ਤੁਹਾਡੇ Tarn Taran ਦੇ ਵਿੱਚ ਮਤਲਬ ਲੋਕ ਨਹੀਂ ਕਿਤੇ ਫਸੇ ਹੋਏ, ਫਸਲਾਂ ਦਾ ਨੁਕਸਾਨ ਬਹੁਤ ਹੈ ਜੀ। ਪੱਟੀ 'ਚ ਵੀ ਬਹੁਤ ਹੈ ਅਤੇ ਤੁਹਾਡੇ ਖਡੂਰ ਸਾਹਿਬ 'ਚ ਵੀ ਬਹੁਤ ਹੈ ਜੀ।
ਸਰ, ਆਖਰੀ ਸਵਾਲ ਹੈ, ਜਸਵਿੰਦਰ Bhalla ਜੀ ਦੇਹਾਂਤ ਕਰਕੇ ਕੀ ਕਹਿਣਾ ਚਾਹੁੰਦੇ?
ਬਹੁਤ ਦੁਖਦਾਈ ਹੈ ਜੀ। ਇੱਕ ਸੱਜਣ, ਰੰਗਲਾ ਸੱਜਣ ਜਿਹਨੂੰ ਮੈਂ ਕਹਾਂ, ਇੱਕ ਹੱਸਦਾ ਜਿਹੜਾ ਕਿ ਲੋਕਾਂ ਨੂੰ ਹਸਾਉਣ ਵਾਲਾ ਔਰ ਲੋਕਾਂ ਦੇ ਜਿਹੜੇ ਦੁੱਖ ਦਰਦ ਸਾਂਝੇ ਕਰਨ ਵਾਲਾ ਔਰ ਵੈਸੇ ਵੀ ਬਹੁਤ ਮਿਲਣਸਾਰ ਔਰ ਸਾਡਾ ਤਾਂ ਬ੍ਰੈਂਡ ਅੰਬੈਸਡਰ ਵੀ ਸੀਗਾ ਜੀ ਉਹ, ਸਾਡੇ ਸਿਹਤ ਮਹਿਕਮੇ ਦਾ, ਸਾਡੇ ਜਿਹੜੇ ਮਿਲਟਸ ਦਾ ਖਾਸ ਕਰਕੇ ਉਹ ਅਤੇ ਬਾਲ ਮੁਕੰਦ ਜੀ। ਅਤੇ ਬੜਾ ਯੰਗ ਏਜ ਦੇ ਵਿੱਚ ਜੀ ਬੜਾ ਮਤਲਬ ਬਹੁਤ ਦੁਖਦਾਈ ਹੈ ਔਰ ਉਹਨਾਂ ਦੇ ਪਰਿਵਾਰ ਵਾਸਤੇ ਅਸਹਿ ਦੁੱਖ ਹੈ ਇਹ। ਵਾਹਿਗੁਰੂ ਉਹਨਾਂ ਨੂੰ ਜਿਹੜਾ ਹੈਗਾ ਉਹ ਸ਼ਕਤੀ ਦੇਵੇ ਜੀ ਔਰ ਭੱਲਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। 2 ਸਾਲ ਤੋਂ ਢਿੱਲੇ ਚੱਲ ਰਹੇ ਸਨ ਜੀ, ਉਹਨਾਂ ਦੇ ਸਿਹਤ ਦੀ ਪ੍ਰੋਬਲਮ ਸੀ, ਵਾਰ-ਵਾਰ ਹਸਪਤਾਲ ਜਾਂਦੇ ਸੀ ਅਤੇ ਸਟ੍ਰੋਕ ਹੋਇਆ ਸੀ ਉਹਨਾਂ ਨੂੰ। ਅਤੇ ਵਾਹਿਗੁਰੂ ਦਾ ਜੋ ਭਾਣਾ ਹੈਗਾ ਜੀ, ਆਪਾਂ ਨੂੰ ਮੰਨਣਾ ਪੈਣਾ ਇਹ, ਬਟ ਬਹੁਤ ਦੁਖਦਾਈ ਹੈ ਜੀ।
ਸਰ, Tarn Taran ਸ਼ਹਿਰ ਵਿੱਚ ਜਦੋਂ ਸੀਜ਼ਨ ਆਉਂਦਾ ਦੀਵਾਲੀ ਜਾਂ ਜਿੱਦੇ ਹੁੰਦਾ, ਉਦੋਂ ਸਿਹਤ ਮਹਿਕਮਾ ਚੁਕੰਨਾ ਜਾਂਦਾ। ਹੁਣ ਵੀ Tarn Taran ਸ਼ਹਿਰ ਬੋੜੀ ਚੌਂਕ ਤੋਂ ਲੈ ਕੇ ਐਟਿੰਗ ਕਚਹਿਰੀ ਤੱਕ ਜਿਹੜੇ ਰੇਹੜੀਆਂ ਸ਼ਰੇਆਮ ਉੱਥੇ ਚੱਲ ਰਿਹਾ, ਕੋਈ ਪ੍ਰਬੰਧ ਨਹੀਂ ਹੈਗਾ।
ਨਹੀਂ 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 ਨਹੀਂ, ਜਿਹੜਾ ਤੁਹਾਡਾ ਰੇਹੜੀਆਂ ਦਾ ਹੈਗਾ, ਤੁਸੀਂ ਮੈਨੂੰ ਮੇਰੇ ਧਿਆਨ 'ਚ ਲਿਆਂਦਾ, ਮੈਂ ਚੈੱਕ ਕਰਵਾ ਦਿੰਦਾ। ਅਸੀਂ ਸਾਰਾ ਸਾਲ ਚੈਕਿੰਗ ਕਰਦੇ ਹਾਂ ਜੀ। ਅਸੀਂ ਕੋਈ ਦੀਵਾਲੀ ਵੇਲੇ ਕੀ ਹੁੰਦਾ ਕਿ ਦੀਵਾਲੀ ਵੇਲੇ ਲੋਕ ਆਪਣੇ ਪੰਜਾਬੀਆਂ ਦੀ ਆਦਤ ਹੈ, ਮਿਠਾਈ ਬਹੁਤ ਖਾਂਦੇ ਆ, ਉਦੋਂ ਖੋਆ ਬਹੁਤ ਆਉਂਦਾ, ਪਨੀਰ ਬਹੁਤ ਆਉਂਦਾ ਔਰ ਘੀ ਦਾ ਵੀ ਇਸਤੇਮਾਲ ਬਹੁਤ ਜ਼ਿਆਦਾ ਹੁੰਦਾ। ਇਹਨਾਂ ਦੇ ਵਿੱਚੋਂ ਅਡਲਟਰੇਸ਼ਨ ਸਭ ਤੋਂ ਜ਼ਿਆਦਾ, ਮਸਾਲੇ ਵੀ ਵਰਤੇ ਜਾਣਗੇ, ਰੰਗ ਜਿਹੜੇ ਹੁੰਦੇ ਆ, ਜਿਹੜੀਆਂ ਰੰਗ ਬਿਰੰਗੀਆਂ ਮਿਠਾਈਆਂ ਨਹੀਂ ਖਾਣੀਆਂ ਚਾਹੀਦੀਆਂ, ਸੋ ਇਹਨਾਂ ਦੇ ਵਿੱਚ ਅਡਲਟਰੇਸ਼ਨ ਬਹੁਤ ਹੁੰਦੀ ਹੈ ਦੀਵਾਲੀ 'ਤੇ, ਕਿਉਂਕਿ ਜਿਹੜੀ ਸੇਲ 10 ਗੁਣਾ ਹੋ ਜਾਂਦੀ ਹੈ ਜੀ, ਅਤੇ ਉਹਦੀ ਇਸ ਕਰਕੇ ਸਾਡੀ ਵੀ ਚੈਕਿੰਗ ਵੀ ਸਾਨੂੰ ਵਧਾਉਣੀ ਪੈਂਦੀ ਹੈ ਜਦੋਂ ਫੈਸਟੀਵਲ ਸੀਜ਼ਨ ਆਉਂਦਾ, ਅਤੇ ਅਦਰਵਾਈਜ਼ ਸਾਰਾ ਸਾਲ ਚੈਕਿੰਗ ਕਰਦੇ ਹਾਂ ਜੀ ਅਸੀਂ। ਔਰ ਸਾਰੇ ਜਿਹੜਾ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਹੈਗੇ ਨਹੀਂ ਕਰਦੇ
Tarn Taran ਦੇ ਵਿੱਚ ਚੈਕਿੰਗ ਨਹੀਂ ਹੁੰਦੀ, ਬਾਕੀ
Tarn Taran ਸਰ ਬੜਾ
ਹਾਂ ਜੀ,
ਸਾਰੇ ਪੰਜਾਬ 'ਚ
ਢਿੱਲਾ ਜੇ, ਅਸੀਂ ਵਾਰ-ਵਾਰ
ਤੁਹਾਡਾ ਉਲਾਂਭਾ ਲਾ
ਜ਼ਰੂਰ ਹੁੰਦੀ ਹੈ ਜੀ।
ਕਹਿੰਦੇ ਆ ਪਰ ਸੁਣਵਾਈ ਹੈ ਨਹੀਂ ਜੇ।
ਦਿਆਂਗੇ ਜੀ। ਹੈਂ ਜੀ,
ਵਾਰ-ਵਾਰ ਕਹਿੰਦੇ ਆ, ਸੁਣਵਾਈ ਹੈ ਨਹੀਂ ਜੇ। 3 ਸਾਲ ਹੋ ਗਏ ਅਸੀਂ ਕਹਿੰਦੇ ਆਉਂਦੇ ਆ, 3.5 ਸਾਲ।
ਮੈਨੂੰ ਤਾਂ ਅੱਜ ਪਹਿਲੀ ਵਾਰੀ ਕਿਹਾ ਤੁਸੀਂ।
ਨਹੀਂ ਜੀ, ਅੱਗੇ ਵੀ ਤੁਸੀਂ ਆਏ ਉਦੋਂ ਵੀ ਕਿਹਾ ਸੀਗਾ।
ਪਿਛਲੀ ਵਾਰ ਵੀ ਆਪਾਂ ਉੱਥੇ ਤੁਹਾਨੂੰ ਕਿਹਾ
ਨਹੀਂ,
ਜੇ ਕਹੋ ਤਾਂ ਅਸੀਂ ਲਿਖਤੀ ਵੀ
ਜੀ, ਤੁਸੀਂ
ਤੁਹਾਡੇ ਚੈੱਕ ਕਰਦੇ ਹਾਂ ਜੀ।
ਦੇ ਸਕਦੇ ਆ।
ਕਿਹਾ ਸੀ ਸੋਹਲ ਸਾਹਿਬ ਨੇ ਕਹਿ ਤਾ ਵਾ।
ਜਿਵੇਂ ਤੁਹਾਡੇ ਦੇਖੋ, ਤੁਹਾਡੇ ਇੱਥੇ ਅਸੀਂ ਜਿਹੜਾ ਸੀਗਾ
ਨਹੀਂ।
ਪੰਜਾਬ 'ਚ ਦੱਸੋ, ਜਿਹੜਾ ਪਾਣੀ ਆਇਆ ਉਹਦੇ ਸੰਬੰਧ 'ਚ ਸਿਹਤ ਵਿਭਾਗ ਨੂੰ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਤਾਂ ਤਰਨ ਬਾਰੇ ਕੀ ਕੀਤਾ ਵਾ?
ਪੂਰੇ ਪੰਜਾਬ ਦੇ ਵਿੱਚ ਹੀ ਇਸ ਵੇਲੇ ਸਾਡੀਆਂ ਜਿਹੜੀਆਂ ਹੈਗੀਆਂ ਤਕਰੀਬਨ 323 ਜਿਹੜੀਆਂ ਮੋਬਾਈਲ ਮੈਡੀਕਲ ਟੀਮਾਂ ਹੈਗੀਆਂ ਜੀ, ਐਂਬੂਲੈਂਸ ਹੈਗੀਆਂ 170 ਔਰ 450 ਦੇ ਕਰੀਬ ਜਿਹੜੀਆਂ ਰੈਪਿਡ ਰਿਸਪੋਂਸ ਟੀਮ ਹੈ, ਜਿਹਦੇ 'ਚ ਡਾਕਟਰ ਨਹੀਂ ਹੁੰਦਾ ਲੇਕਿਨ ਪੈਰਾਮੈਡਿਕਸ ਹੁੰਦੇ ਆ ਔਰ ਸਾਰੀਆਂ ਦਵਾਈਆਂ ਹੁੰਦੀਆਂ ਉਹਨਾਂ ਦੇ ਕੋਲ। ਅਤੇ ਇਹ ਪੂਰਾ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਸਾਰਾ ਉਹਦੇ 'ਚ ਅਰੇਂਜਮੈਂਟ ਕੀਤਾ ਹੋਇਆ ਔਰ ਅਜੇ ਤੱਕ ਜਿਹੜੀ ਸਿਚੁਏਸ਼ਨ ਹੈ ਸਾਡੇ ਕੰਟਰੋਲ ਦੇ ਵਿੱਚ ਹੈ। ਇਸ ਸਾਲ ਡੇਂਗੂ ਦੇ ਨਾਲ ਅਜੇ ਤੱਕ ਕੋਈ ਮੌਤ ਨਹੀਂ ਹੋਈ। ਡਾਇਰੀਆ ਦੇ ਸਾਡੇ 3-4 ਜਗ੍ਹਾ 'ਤੇ ਕੇਸ ਆਏ ਆ, 2 ਤਾਂ ਪਟਿਆਲੇ ਤੋਂ ਸੀਗੇ, ਇੱਕ ਜਿਹੜਾ ਸੀਗਾ ਤੁਹਾਡੇ ਮੋਹਾਲੀ ਤੋਂ ਆਇਆ, 3-4 ਜਗ੍ਹਾ ਤੋਂ ਜਿੱਥੇ 5 ਤੋਂ ਵੱਧ ਕੇਸਸ ਆਏ ਆ।
ਸਰ, ਅੱਜ ਕਿਹੜੇ ਕਿਹੜੇ
ਅਦਰਵਾਈਜ਼ Tarn Taran ਦੇ ਵਿੱਚ ਤੁਹਾਡੇ ਸਿਚੁਏਸ਼ਨ ਬਿਲਕੁਲ ਠੀਕ ਹੈ। ਡਾਇਰੀਆ ਦੇ ਕੋਈ ਜ਼ਿਆਦਾ ਕੇਸਸ ਨਹੀਂ ਹੈ, ਡੈਂਗੀ ਦੇ ਕੇਸਸ 3 ਆਏ ਆ। ਦੇਖੋ, ਜਿੱਥੋਂ ਡੈਂਗੀ ਦਾ ਕੇਸ ਆ ਜਾਂਦਾ, ਸਾਡੀਆਂ ਟੀਮਾਂ ਅਗਲੇ ਦਿਨ ਜਾ ਕੇ ਉੱਥੇ ਆਸੇ-ਪਾਸੇ 100 ਘਰ ਚੈੱਕ ਕਰਦੀਆਂ ਜੀ।
ਵੀ ਲਾਰਵਾ ਤਾਂ ਨਹੀਂ ਹੈ, ਉਹਨਾਂ ਨੂੰ ਐਜੂਕੇਟ ਕਰਦੀਆਂ, ਉਹਨਾਂ ਨੂੰ ਸਾਰਾ ਜਿਹੜਾ ਹੈਗਾ ਟੈਸਟਿੰਗ ਕਰਦੀਆਂ ਸਾਰਾ। ਇਸੇ ਤਰ੍ਹਾਂ ਜਿੱਥੇ ਸਾਡੇ ਕੋਲ ਇੱਕ ਕੇਸ ਵੀ ਡਾਇਰੀਆ ਦਾ ਆ ਜਾਏ, ਅਸੀਂ ਉਹ ਸਾਰੇ ਉਸ ਇਲਾਕੇ ਦਾ ਪਾਣੀ ਜਿਹੜਾ ਹੈਗਾ ਉਹਦੇ ਸੈਂਪਲ ਲੈ ਕੇ ਟੈਸਟਿੰਗ ਕਰ ਰਹੇ ਹਾਂ, ਸੈਂਕੜੇ ਹਜ਼ਾਰਾਂ ਟੈਸਟ ਸੈਂਪਲ ਕਰ ਰਹੇ ਹਾਂ। ਔਰ ਡੇਲੀ ਮੈਂ ਜਿਹੜਾ ਡਿਪਟੀ ਕਮਿਸ਼ਨਰ ਸਿਵਲ ਸਰਜਨ ਦੇ ਨਾਲ ਰਿਵਿਊ ਕਰਦਾ ਇਹਨਾਂ ਦਾ, ਅਤੇ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਰੱਖੀ ਹੋਈ ਆ ਔਰ ਇਹਨਾਂ ਨੂੰ ਅਸੀਂ ਕੰਟੇਨ ਕੀਤਾ ਹੋਇਆ ਅਜੇ ਤੱਕ ਬਿਮਾਰੀਆਂ ਨੂੰ। ਬਟ ਇਸ ਵਾਰੀ ਬਾਰਿਸ਼ ਬਹੁਤ ਹੋਈ ਹੈ, ਪੌਂਗ ਡੈਮ ਤੋਂ ਪਾਣੀ ਬਹੁਤ ਛੱਡਿਆ ਜਾ ਰਿਹਾ। ਪੰਜਾਬ 'ਚ ਬਾਰਿਸ਼ ਨਾਲ ਉਨੀ ਪ੍ਰੋਬਲਮ ਨਹੀਂ ਹੈ ਜਿਹੜਾ ਜਿਸ ਤਰ੍ਹਾਂ ਪੌਂਗ ਡੈਮ ਤੋਂ, ਭਾਖੜਾ ਤੋਂ, ਜਿਹੜੇ ਬਾਕੀ ਦੇ ਰੈਜ਼ਰਵਾਇਰ ਆ ਉੱਥੋਂ ਪਾਣੀ ਛੱਡਿਆ ਜਾਂਦਾ। ਇੱਕਦਮ ਬਹੁਤ ਜ਼ਿਆਦਾ ਪਾਣੀ ਆਉਣ ਕਰਕੇ ਖਾਸ ਕਰਕੇ ਜਿਹੜਾ ਤੁਹਾਡਾ ਕਪੂਰਥਲਾ ਜ਼ਿਲ੍ਹਾ ਹੈਗਾ ਜੀ, ਅੱਗੇ ਫਿਰੋਜ਼ਪੁਰ 'ਚ ਹੈ ਔਰ ਫਾਜ਼ਿਲਕਾ ਜ਼ਿਲ੍ਹੇ ਹੈ, ਇਹ ਜਿਹੜੇ ਹੈਗੇ ਇਹਨਾਂ ਦੇ ਉੱਧਰੋਂ ਗੁਰਦਾਸਪੁਰ ਹੈ ਅਤੇ ਹੁਸ਼ਿਆਰਪੁਰ ਹੈ, ਉਹਨਾਂ ਦੇ ਵਿੱਚ ਪਾਣੀ ਦੀ ਜ਼ਰੂਰ ਪ੍ਰੋਬਲਮ ਆਈ ਹੈ।
ਸਰ, ਤਰਨ ਤਾਰਨ ਦੇ ਵਿੱਚ, ਤਰਨ ਤਾਰਨ ਦੇ ਵਿੱਚ ਵੀ ਪ੍ਰੋਬਲਮ ਪੱਟੀ
ਹਾਂਜੀ,
ਪੱਟੀ ਦਾ ਦਾਖਲ
ਏਰੀਆ।
ਤੁਹਾਡੇ ਨਹੀਂ, ਤੁਹਾਡੇ Tarn Taran ਦੇ ਵਿੱਚ ਮਤਲਬ ਲੋਕ ਨਹੀਂ ਕਿਤੇ ਫਸੇ ਹੋਏ, ਫਸਲਾਂ ਦਾ ਨੁਕਸਾਨ ਬਹੁਤ ਹੈ ਜੀ। ਪੱਟੀ 'ਚ ਵੀ ਬਹੁਤ ਹੈ ਅਤੇ ਤੁਹਾਡੇ ਖਡੂਰ ਸਾਹਿਬ 'ਚ ਵੀ ਬਹੁਤ ਹੈ ਜੀ।
ਸਰ, ਆਖਰੀ ਸਵਾਲ ਹੈ, ਜਸਵਿੰਦਰ Bhalla ਹੀ ਹੈ ਧਿਆਨ ਸਾਹਿਬ, ਕੀ ਕਹਿਣਾ ਚਾਹੁੰਦੇ?
ਬਹੁਤ ਦੁਖਦਾਈ ਹੈ ਜੀ। ਇੱਕ ਸੱਜਣ, ਰੰਗਲਾ ਸੱਜਣ ਜਿਹਨੂੰ ਮੈਂ ਕਹਾਂ, ਇੱਕ ਹੱਸਦਾ ਜਿਹੜਾ ਕਿ ਲੋਕਾਂ ਨੂੰ ਹਸਾਉਣ ਵਾਲਾ ਔਰ ਲੋਕਾਂ ਦੇ ਜਿਹੜੇ ਦੁੱਖ ਦਰਦ ਸਾਂਝੇ ਕਰਨ ਵਾਲਾ ਔਰ ਵੈਸੇ ਵੀ ਬਹੁਤ ਮਿਲਣਸਾਰ, ਔਰ ਸਾਡਾ ਤਾਂ ਬ੍ਰੈਂਡ ਅੰਬੈਸਡਰ ਵੀ ਸੀਗਾ ਜੀ ਉਹ ਸਾਡੇ ਸਿਹਤ ਮਹਿਕਮੇ ਦਾ, ਸਾਡੇ ਜਿਹੜੇ ਮਿਲਟਸ ਦਾ ਖਾਸ ਕਰਕੇ ਉਹ ਅਤੇ ਬਾਲ ਮੁਕੰਦ ਜੀ, ਅਤੇ ਬੜਾ ਯੰਗ ਏਜ ਦੇ ਵਿੱਚ ਜੀ ਬੜਾ ਮਤਲਬ ਬਹੁਤ ਦੁਖਦਾਈ ਹੈ ਔਰ ਉਹਨਾਂ ਦੇ ਪਰਿਵਾਰ ਵਾਸਤੇ ਅਸਹਿ ਦੁੱਖ ਹੈ ਇਹ। ਵਾਹਿਗੁਰੂ ਉਹਨਾਂ ਨੂੰ ਜਿਹੜਾ ਹੈਗਾ ਉਹ ਸ਼ਕਤੀ ਦੇਵੇ ਜੀ ਔਰ Bhalla ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। 2 ਸਾਲ ਤੋਂ ਢਿੱਲੇ ਚੱਲ ਰਹੇ ਸਨ ਜੀ, ਉਹਨਾਂ ਦੇ ਸਿਹਤ ਦੀ ਪ੍ਰੋਬਲਮ ਸੀ, ਬਾਰ-ਬਾਰ ਹਸਪਤਾਲ ਜਾਂਦੇ ਸੀ ਅਤੇ ਸਟ੍ਰੋਕ ਹੋਇਆ ਸੀ ਉਹਨਾਂ ਨੂੰ, ਅਤੇ ਵਾਹਿਗੁਰੂ ਦਾ ਜੋ ਭਾਣਾ ਹੈਗਾ ਜੀ ਆਪਾਂ ਨੂੰ ਮੰਨਣਾ ਪੈਣਾ ਇਹ, ਬਟ ਬਹੁਤ ਦੁਖਦਾਈ ਹੈ ਜੀ।
ਸਰ, Tarn Taran ਸ਼ਹਿਰ ਵਿੱਚ ਜਦੋਂ ਸੀਜ਼ਨ ਆਉਂਦਾ ਦੀਵਾਲੀ ਜਾਂ ਜਿੱਦੇ ਹੁੰਦਾ ਹੈ, ਉਦੋਂ ਸਿਹਤ ਮਹਿਕਮਾ ਚ ਇਕੱਲਾ ਹੀ ਦਰਦ। ਹੁਣ ਵੀ Tarn Taran ਸ਼ਹਿਰ ਬੋੜੀ ਚੌਂਕ ਤੋਂ ਲੈ ਕੇ ਐਟਿੰਗ ਕਚਹਿਰੀ ਤੱਕ ਜਿਹੜੇ ਰੇਹੜੀਆਂ ਸ਼ਰੇਆਮ ਉੱਥੇ ਚੱਲ ਰਿਹਾ, ਕੋਈ ਪ੍ਰਬੰਧ ਨਹੀਂ ਹੈਗਾ।
ਨਹੀਂ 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 ਨਹੀਂ, ਜਿਹੜਾ ਤੁਹਾਡਾ ਰੇਹੜੀਆਂ ਦਾ ਹੈਗਾ, ਤੁਸੀਂ ਮੈਨੂੰ ਮੇਰੇ ਧਿਆਨ 'ਚ ਲਿਆਂਦਾ, ਮੈਂ ਚੈੱਕ ਕਰਵਾ ਦਿੰਦਾ। ਅਸੀਂ ਸਾਰਾ ਸਾਲ ਚੈਕਿੰਗ ਕਰਦੇ ਹਾਂ ਜੀ। ਅਸੀਂ ਕੋਈ ਦੀਵਾਲੀ ਵੇਲੇ ਕੀ ਹੁੰਦਾ ਕਿ ਦੀਵਾਲੀ ਵੇਲੇ ਲੋਕ ਆਪਣੇ ਪੰਜਾਬੀਆਂ ਦੀ ਆਦਤ ਹੈ ਮਿਠਾਈ ਬਹੁਤ ਖਾਂਦੇ ਆ, ਉਦੋਂ ਖੋਆ ਬਹੁਤ ਆਉਂਦਾ, ਪਨੀਰ ਬਹੁਤ ਆਉਂਦਾ ਔਰ ਘੀ ਦਾ ਵੀ ਇਸਤੇਮਾਲ ਬਹੁਤ ਜ਼ਿਆਦਾ ਹੁੰਦਾ। ਇਹਨਾਂ ਦੇ ਵਿੱਚੋਂ ਅਡਲਟਰੇਸ਼ਨ ਸਭ ਤੋਂ ਜ਼ਿਆਦਾ, ਮਸਾਲੇ ਵੀ ਵਰਤੇ ਜਾਣਗੇ, ਰੰਗ ਜਿਹੜੇ ਹੁੰਦੇ ਆ, ਜਿਹੜੀਆਂ ਰੰਗ ਬਿਰੰਗੀਆਂ ਮਿਠਾਈਆਂ ਨਹੀਂ ਖਾਣੀਆਂ ਚਾਹੀਦੀਆਂ, ਸੋ ਇਹਨਾਂ ਦੇ ਵਿੱਚ ਅਡਲਟਰੇਸ਼ਨ ਬਹੁਤ ਹੁੰਦੀ ਹੈ ਦੀਵਾਲੀ 'ਤੇ, ਕਿਉਂਕਿ ਜਿਹੜੀ ਸੇਲ 10 ਗੁਣਾ ਹੋ ਜਾਂਦੀ ਹੈ ਜੀ, ਅਤੇ ਉਹਦੀ ਇਸ ਕਰਕੇ ਸਾਡੀ ਵੀ ਚੈਕਿੰਗ ਵੀ ਸਾਨੂੰ ਵਧਾਉਣੀ ਪੈਂਦੀ ਹੈ ਜਦੋਂ ਫੈਸਟੀਵਲ ਸੀਜ਼ਨ ਆਉਂਦਾ, ਅਤੇ ਅਦਰਵਾਈਜ਼ ਸਾਰਾ ਸਾਲ ਚੈਕਿੰਗ ਕਰਦੇ ਹਾਂ ਜੀ ਅਸੀਂ। ਔਰ ਸਾਰੇ ਜਿਹੜਾ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਹੈਗੇ ਨਹੀਂ ਕਰਦੇ
ਪਰ Tarn Taran ਦੇ ਵਿੱਚ ਚੈਕਿੰਗ ਨਹੀਂ ਹੁੰਦੀ, ਬਾਕੀ
Tarn Taran ਸਰ ਬੜਾ
ਹਾਂ ਜੀ,
ਸਾਰੇ ਪੰਜਾਬ 'ਚ ਜ਼ਰੂਰ ਹੁੰਦੀ ਹੈ।
ਢਿੱਲਾ ਜੇ, ਅਸੀਂ ਵਾਰ-ਵਾਰ ਕਹਿੰਦੇ ਆ ਪਰ ਸੁਣਵਾਈ ਹੈ ਨਹੀਂ ਜੇ।
ਤੁਹਾਡਾ ਉਲਾਂਭਾ ਲਾ ਦਿਆਂਗੇ ਜੀ। ਹੈਂ ਜੀ,
ਵਾਰ-ਵਾਰ ਕਹਿੰਦੇ ਆ, ਸੁਣਵਾਈ ਹੈ ਨਹੀਂ ਜੇ। 3 ਸਾਲ ਹੋ ਗਏ ਅਸੀਂ ਕਹਿੰਦੇ ਆਉਂਦੇ ਆ, 3.5 ਸਾਲ।
ਮੈਨੂੰ ਤਾਂ ਅੱਜ ਪਹਿਲੀ ਵਾਰੀ ਕਿਹਾ ਤੁਸੀਂ।
ਨਹੀਂ ਜੀ, ਅੱਗੇ ਵੀ ਤੁਸੀਂ ਆਏ ਉਦੋਂ ਵੀ ਕਿਹਾ ਸੀਗਾ।
ਪਿਛਲੀ ਵਾਰ ਵੀ ਆਪਾਂ ਆਉਂਦੇ ਤੁਹਾਨੂੰ
ਨਹੀਂ,
ਜੇ ਕਹੋ ਤਾਂ ਅਸੀਂ ਲਿਖਤੀ ਵੀ
ਕਿਹਾ ਸੀ, ਤੁਸੀਂ
ਤੁਹਾਡੇ ਚੈੱਕ ਕਰ ਦਿਆਂਗੇ।
ਦੇ ਸਕਦੇ ਆ।
ਕਿਹਾ ਸੀ ਸੋਹਲ ਸਾਹਿਬ ਨੇ ਕਹਿ ਤਾ ਵਾ।
ਜਿਵੇਂ ਤੁਹਾਡੇ ਦੇਖੋ, ਤੁਹਾਡੇ ਇੱਥੇ ਅਸੀਂ ਜਿਹੜਾ ਸੀਗਾ।
ਗੱਲ ਧਿਆਨ ਚ ਆ ਗਈ ਹੈ। ਨਹੀਂ।